ਦਿੱਲੀ ਵਾਲੇ 50-50 ਹਜ਼ਾਰ ਵਾਲੇ ਕਿੰਨੇ ਕੁ ਬੈਠੇ ਤੇ ਕਿਸ ਪੱਧਰ ਤੇ ਬੈਠੇ?
ਹਰ ਲੋਕ ਸਭਾ ਤੇ, ਹਰ ਲੋਕ ਸਭਾ ਤੇ ਬੈਠਾ ਇੱਕ ਬੰਦਾ।
ਠੀਕ ਹੈ।
ਸੌਰੀ ਸੌਰੀ ਸੌਰੀ, ਹਰ ਵਿਧਾਨ ਸਭਾ, ਸੌਰੀ, ਹਰ ਵਿਧਾਨ ਸਭਾ ਤੇ ਬੈਠਾ।
ਠੀਕ ਹੈ।
ਹਰ ਵਿਧਾਨ ਸਭਾ ਤੇ ਇੱਕ ਇੱਕ ਬੰਦਾ ਬਹਿ ਗਿਆ ਜੀ। ਸੋ 117 ਤਾਂ ਹੋ ਗਏ, ਇੱਕ ਬੰਦਾ ਬੈਠਾ, ਉਹ ਮੈਨੇਜ ਕਰ ਰਿਹਾ, ਠੀਕ ਹੈ।
ਠੀਕ ਹੈ। ਇੱਕ MLA ਨਾਲ ਇੱਕ ਬੰਦਾ। ਠੀਕ ਠੀਕ ਹੈ।
ਫਿਰ ਉਹ 100, ਫਿਰ 9 ਦੇ ਉੱਤੇ ਇੱਕ ਬੈਠਾ, ਠੀਕ ਹੈ ਜੀ। ਫਿਰ ਉਹਨਾਂ 9 ਚੋਂ ਇੱਕ ਤੇ ਇੱਕ ਬੰਦਾ ਚਾਰਾਂ ਤੇ ਬੈਠਾ, ਦੋ ਤਿੰਨ ਤਿੰਨ ਤੇ ਬੈਠੇ ਨੇ, ਹੈ ਨਾ?
ਹੂੰ ਹੂੰ
ਜਿਵੇਂ ਜੇ ਆਪਾਂ ਡਿਵਾਈਡ ਕਰ ਲਈਏ, ਆਪਾਂ ਜਿਹੜੇ ਆਪਣੇ ਲੋਕ ਸਭਾ ਦੇ ਹਲਕੇ ਨੇ, ਉਹਨਾਂ ਨੂੰ ਡਿਵਾਈਡ ਕਰਕੇ ਇਸ ਤਰ੍ਹਾਂ ਬਹਿ ਗਏ ਜੀ, ਠੀਕ ਹੈ। ਤੇ 13 ਲੋਕ ਸਭਾ ਨੇ, 4 ਦਾ ਇੱਕ ਹੋ ਗਿਆ, 3 ਦਾ ਇੱਕ ਹੋ ਗਿਆ, 3 ਦਾ ਇੱਕ ਹੋ ਗਿਆ, 3 ਦਾ ਇੱਕ ਹੋ ਗਿਆ, ਚਾਰ ਬੰਦੇ ਆ ਹੋ ਗਏ।
ਠੀਕ ਹੈ ਜੀ। ਬਿਲਕੁਲ।
ਉਹਨਾਂ ਦੇ ਉੱਤੇ ਇੱਕ ਬੰਦਾ ਬੈਠਾ।
ਹੂੰ
ਉਹ ਕਦੇ ਕਿਸੇ ਟਾਈਮ ਤੇ ਸਾਡੀਆਂ ਰਿਕੁਐਸਟਾਂ ਕਰਦਾ ਹੁੰਦਾ ਸੀ ਕਿ ਯਾਰ ਮੇਰੀ ਤਨਖਾਹ ਲੱਖ ਹੈ, ਥੋੜ੍ਹੀ ਤਨਖਾਹ ਤਾਂ ਵਧਵਾ ਦਿਓ, ਕਹਿ ਕੇ ਗੱਲਬਾਤ ਕਰਕੇ।
ਹੂੰ
ਉਹ ਅੱਜ ਉਹ ਬੰਦਾ ਦਿਉੜੀਦਾਰ ਹੈ ਕੇਜਰੀਵਾਲ ਤੇ ਮਨੀਸ਼ ਸਿਸੋਡੀਆ ਦਾ। ਉਹ ਬੰਦਾ ਦਿਉੜੀਦਾਰ ਹੈ, ਉਹ ਬੰਦਾ ਦਿਉੜੀਦਾਰ ਹੈ ਕੇਜਰੀਵਾਲ ਤੇ ਮਨੀਸ਼ ਸਿਸੋਡੀਆ ਦਾ, ਤੇ ਉਹ ਬੰਦਾ ਡਿਸਾਈਡ ਕਰੂਗਾ ਕਿ ਕਿਹੜਾ ਕਿਸ ਫਲੋ ਤੇ ਜਾਊਗਾ।
ਠੀਕ ਹੈ।
ਕਿਉਂਕਿ ਨੋਟਿਸ ਕਰਿਓ, ਜਿੰਨੀਆਂ ਹੀ ਨਵੀਆਂ ਚੇਅਰਮੈਨੀਆਂ ਸ਼ੇਅਰਮੈਨੀਆਂ ਦਿੰਦੇ ਨੇ, ਹੁਣ ਇੱਕ ਚਿਹਰਾ ਹੋਰ ਨਜ਼ਰ ਆਉਣ ਲੱਗ ਗਿਆ ਬੋਰਡਾਂ ਤੇ।
ਹੂੰ
ਪੰਜਾਬੀ ਦੇਖ ਲੈਣ ਕਿ ਕਿਹਦੇ ਲੋਕ ਅਹਿਸਾਨਮੰਦ ਹੁੰਦੇ ਆ।
ਹੂੰ
ਜਿੰਨੀਆਂ ਚੇਅਰਮੈਨੀਆਂ ਹੁੰਦੀਆਂ ਨੇ, ਕਿਹਦੇ ਲੋਕ ਅਹਿਸਾਨਮੰਦ ਹੁੰਦੇ ਆ। ਉਹ ਬੰਦੇ ਦਾ ਚਿਹਰਾ ਤੁਸੀਂ ਪਹਿਲਾਂ ਕਦੇ ਦੇਖਿਆ ਨਹੀਂ ਸੀ। ਪਹਿਲਾਂ ਰਾਘਵ ਚੱਢੇ ਦਾ ਸੀ, ਸੰਦੀਪ ਪਾਠਕ ਦਾ ਸੀ।
ਹੂੰ
ਹੁਣ ਜਦੋਂ ਵੀ ਜਾਓਗੇ ਨਾ, ਬੋਰਡ ਤੇ ਇੱਕ ਵਾਰੀ ਝਾਤੀ ਮਾਰੇ, ਥੱਲੇ ਨਾਮ ਪੜਿਓ। ਮੈਂ ਨਾਮ ਨਹੀਂ ਲੈਣਾ। ਕਿਉਂ ਨਹੀਂ ਲੈਣਾ? ਕਿਉਂਕਿ ਮੈਂ ਚਾਹੁੰਦਾ ਕਿ ਉਹ ਬੰਦਾ ਪੰਜਾਬੀ ਐਕਸਪੋਜ਼ ਕਰਨ। ਉਹ ਫੋਟੋਆਂ ਤੇ ਨੇ, ਤੁਸੀਂ ਜਿੱਥੇ ਵੀ ਬੋਰਡ ਦੇਖੋਗੇ ਨਵੀਆਂ ਚੇਅਰਮੈਨੀਆਂ ਦੇ, ਨਾਟ MLA ਦੇ, ਜਿਹੜੇ ਚੇਅਰਮੈਨ ਲਾ ਦੇ, ਉਹ ਫੋਟੋਆਂ ਤੇ ਤੁਸੀਂ ਦੇਖੋਗੇ ਇੱਕ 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 ਬੋਰਡ ਤੇ ਇੱਕ ਇੱਕ ਫੋਟੋ ਵੱਧ ਗਈ, ਕਿਸੇ ਨੂੰ ਪਤਾ ਹੀ ਨਹੀਂ ਬੰਦਾ ਕੌਣ ਹੈ।
ਹੂੰ
ਉਹ ਬੰਦਾ ਵਾ ਜਿਹੜਾ ਚੇਅਰਮੈਨੀਆਂ ਦਵਾ ਰਿਹਾ ਥੱਲੇ ਤੋਂ ਲੈ ਕੇ ਉੱਤੇ ਤੱਕ।
ਓਕੇ।
ਉਹ ਬੰਦਾ ਡਿਸਾਈਡ ਕਰਦਾ ਕਿ ਕੌਣ ਕੇਜਰੀਵਾਲ ਜਾਂ ਸਿਸੋਡੀਆ ਤੱਕ ਪਹੁੰਚ ਕਰੂਗਾ। ਸੋ ਆਹ ਲੇਅਰਾਂ ਨੇ ਸਰ। ਐਂਡ MLA ਵੀ, ਜੇ MLA ਨੇ ਵੀ ਮਿਲਣਾ, ਉਹ ਵੀ ਉਸੇ ਰੂਟ ਤੋਂ ਜਾਣਗੇ। ਇੰਨਾ ਸਿਰਫ ਹੈ ਕਿ MLA ਜਿਹੜਾ 3 ਵਾਲਾ, 3 ਜਾਂ 4 ਵਾਲਾ, ਉਹਨੂੰ ਫੋਨ ਕਰਨਗੇ, ਉਹ ਉਹਦਾ ਉਹਦੇ ਨਾਲ ਸੰਪਰਕ ਕਰਾਉਣਗੇ। ਹੁਣ MLA ਵੀ ਉਹਦੇ ਲਈ ਛੋਟੇ ਹੋ ਗਏ।
ਹੂੰ
So this is the way functioning ਚੱਲ ਰਹੀ।
ਮਤਲਬ ਡਾਇਰੈਕਟ MLA chief minister ਨੂੰ ਮਿਲ ਸਕਦੇ ਆ?
ਸਰ, ਕੰਟਰੋਲਡ ਐਨਵਾਇਰਮੈਂਟ 'ਚ ਮਿਲ ਲੈਂਦੇ ਜਦੋਂ ਮੀਟਿੰਗ ਲਈ ਬੁਲਾਇਆ ਜਾਂਦਾ।
ਓਕੇ।
ਜਦੋਂ ਮੀਟਿੰਗ ਲਈ ਬੁਲਾਇਆ ਜਾਂਦਾ, ਉਦੋਂ ਮਿਲ ਲਿਆ ਜਾਂਦਾ।
ਠੀਕ ਹੈ।
ਜਦੋਂ ਮੀਟਿੰਗ ਖਤਮ ਹੋ ਜਾਂਦੀ ਹੈ, ਉਹਨਾਂ ਨੂੰ ਕਿਹਾ ਜਾਂਦਾ ਚਲੀਏ, ਆਪ ਇਸ ਤਰ੍ਹਾਂ ਚਲੀਏ, ਚਾय ਪਾਣੀ ਕੀਜੀਏ, ਚੱਲੀਏ। ਜਾਂ ਜਿਵੇਂ ਲੋਹੜੀ ਦਾ ਫੰਕਸ਼ਨ ਆ ਗਿਆ, ਸੁੰਦਰ ਮੁੰਦਰੀਏ ਕਰ ਲਿਆ, ਇੰਨਾ ਕਰ ਲਿਆ, ਓਨਾ ਕੁ ਸਿਸਟਮ ਹੈ।
ਓਕੇ। ਹਾਂ।
ਉਦੋਂ ਉੱਤੇ ਥੱਲੇ ਕੋਈ ਹੋਰ ਸਿਸਟਮ ਨਹੀਂ ਹੈਗਾ, ਕਿਸੇ ਤਰੀਕੇ ਦਾ ਕੋਈ ਸਿਸਟਮ ਨਹੀਂ।
ਹੂੰ
ਨਾ ਮਿਲਣ ਦੀ ਇਜਾਜ਼ਤ ਹੈ, ਨਾ ਮਿਲਣ ਦਿੱਤਾ ਜਾਂਦਾ, ਨਾ ਗੱਲ ਕਰਨ ਦਿੱਤੀ ਜਾਂਦੀ ਹੈ। ਸੋ ਇਹ this is the way this functions ਆ ਗੱਲ।
ਇਹ ਗੋਗੀ ਸਾਹਿਬ ਦੀ ਵਾਈਫ ਨੂੰ ਜਦੋਂ ਜਿਮਨੀ ਚੋਣ ਸੀ, ਪੇਡਾ ਦੀ ਚੇਅਰਮੈਨੀ ਦਿੱਤੀ ਗਈ ਸੀ, ਮੇਰੇ ਖਿਆਲ ਨਾਲ ਹੁਣ ਬਦਲ ਦਿੱਤੀ ਆ ਉਹ।
ਜੀ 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 ਬਦਲ ਦਿੱਤੀ ਹੈ ਜੀ।
ਹੁਣ ਉਹਨਾਂ ਨੂੰ ਕੋਈ ਕੀ ਦਿੱਤਾ ਹੁਣ ਉਹਨਾਂ ਨੂੰ?
ਉਹਨਾਂ ਨੇ ਤਾਂ ਕੁਛ ਵੀ ਨਹੀਂ ਦਿੱਤਾ।
ਮਤਲਬ ਉਹਨਾਂ ਨੂੰ ਵੀ ਉਸ ਸਮੇਂ ਲਈ ਵਰਤਿਆ ਗਿਆ।
ਨਹੀਂ ਨਹੀਂ, ਉਹ ਤਾਂ ਵਰਤੇ। ਦੇਖੋ ਜੀ, ਸਮਝੋ, ਗੋਗੀ ਜੀ ਵੀ ਆਏ MLA ਬਣਨ ਸੀ ਪਾਰਟੀ 'ਚ।
ਜੀ।
ਗੋਗੀ ਜੀ ਵੀ ਇਲੈਕਸ਼ਨ ਤੋਂ 1.5 ਮਹੀਨਾ ਪਹਿਲਾਂ ਆਏ ਸੀਗੇ।
ਪਹਿਲਾਂ ਆਏ।
ਗੋਗੀ ਜੀ ਬਣ ਗਏ, ਵਧੀਆ, ਚਲੋ ਗੋਗੀ ਜੀ ਰਹੇ, ਬੜੀ ਬਦਕਿਸਮਤੀ ਨਾਲ ਉਹਨਾਂ ਦੀ ਮ੍ਰਿਤੂ ਹੋ ਗਈ। ਤੇ ਫਿਰ ਕਿਉਂਕਿ ਬਾਈ ਇਲੈਕਸ਼ਨ ਸੀ, ਉਹਨਾਂ ਦੀ ਧਰਮ ਪਤਨੀ ਨੂੰ ਦਿਖਾਉਣਾ ਸੀ, ਉਹਨਾਂ ਨੂੰ ਬਣਾ ਲਿਆ। ਹੁਣ ਕਿਹਨੂੰ ਲਾਇਆ ਗਿਆ? ਜਿਹੜੇ MLA ਸਾਹਿਬ ਦੀ ਡੈਥ ਹੋਈ ਸੀ, ਜਿਨ੍ਹਾਂ ਕਰਕੇ ਬਾਈ ਇਲੈਕਸ਼ਨ ਹੋਈ ਹੈ, ਤਰਨਤਾਰਨ ਹੋਈ ਸੀ ਕਿ ਜਿਹੜੇ ਜਿਨ੍ਹਾਂ ਨੂੰ ਕੈਂਸਰ ਸੀ, ਹੈ ਨਾ, ਹੁਣ ਉਹਨਾਂ ਦੇ ਵਾਈਫ ਨੂੰ ਲਾਇਆ ਗਿਆ।
ਹਾਂਜੀ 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 ਹਾਂਜੀ। ਓਕੇ।
ਹੁਣ ਉਹਨਾਂ ਨੂੰ ਵੀ ਤਾਂ ਉਨੀ ਦੇਰ ਚੁੱਪ ਰੱਖਣਾ ਨਾ ਜੀ, ਕਿ ਉਨੀ ਦੇਰ ਉਹਨਾਂ ਨੂੰ ਕੁਝ ਵਾਅਦਾ ਕੀਤਾ ਹੋਣਾ ਕਿ ਆਪਕੋ ਚੇਅਰਮੈਨ ਹੀ ਦੇਂਗੇ, ਇਹ ਹੋ ਲੈਣੇ ਦੀਜੀਏ, ਫਲਾਣਾ ਉਹ ਹੋ ਗਿਆ, ਹੁਣ ਉਹਨਾਂ ਨੂੰ ਲਾਤਾ, ਉਹ ਸਾਲ ਖੰਡ ਉਹਨਾਂ ਨੂੰ ਕੱਢ।
ਹੂੰ ਹੂੰ।
ਚੇਅਰਮੈਨੀਆਂ ਟਰੀਟ ਕੀਤੀਆਂ ਜਾ ਰਹੀਆਂ ਨੇ ਐਜ਼ ਇੱਕ ਤਾਂ ਚਲੋ ਰਬੜੀਆਂ ਜੋ ਕਿ ਇੰਪੋਰਟੈਂਟ ਚੇਅਰਮੈਨੀਆਂ ਨੇ ਸਰ, ਪੰਜਾਬ ਦੇ ਅਦਾਰੇ ਨੇ ਇਹ, ਪੰਜਾਬ ਦੇ ਅਦਾਰੇ ਨੇ, ਜਿੰਨੇ ਵੀ ਵੱਡੇ ਅਦਾਰੇ ਨੇ ਪੰਜਾਬ ਦੇ ਅਦਾਰਿਆਂ ਨੂੰ ਰਿਉੜੀਆਂ।
ਬਿਲਕੁਲ।
ਐਂਡ ਉਹ ਕਿਉਂ ਦਿੱਤੀਆਂ ਜਾ ਰਹੀਆਂ ਨੇ? ਕਿਉਂਕਿ ਉਹ ਚੇਅਰਮੈਨ ਕੋਈ ਕਾਲ ਨਹੀਂ ਲੈ ਸਕਦਾ, ਉਹ ਕਿਸੇ ਤਰੀਕੇ ਦਾ ਉਹਦਾ ਕਾਲ ਲੈਣ ਦਾ ਕੋਈ ਸਿਸਟਮ ਨਹੀਂ ਹੈਗਾ, ਕੁਝ ਨਹੀਂ ਹੋ ਰਿਹਾ ਹੈਗਾ, ਉਹ ਰਿਪੋਰਟਿੰਗ ਕਰੀ ਜਾਊਗਾ ਉਹਨੂੰ, ਠੀਕ ਆ, ਹਾਂ ਜਿਹੜੇ ਕੱਟਸ ਹੋਣਗੇ, ਜਿਹੜਾ ਕੁਝ ਹੋਊਗਾ, ਉਹਨੇ ਪਰਸੈਂਟੇਜ ਜਿੰਨੀ ਡਿਸਾਈਡ ਹੋਊਗੀ ਉਹ ਮਿਲ ਜੂਗੀ, ਬਟ ਉਦੋਂ ਇਲਾਵਾ ਕੁਝ ਨਹੀਂ ਕਰ ਸਕਦਾ।
ਠੀਕ ਹੈ।
ਸੋ ਇਹ ਇੱਦਾਂ ਪੰਜਾਬ ਦੇ ਅਦਾਰਿਆਂ ਨੂੰ ਨਪੁੰਸਕ ਕੀਤਾ ਗਿਆ।
ਠੀਕ ਹੈ।
ਸਰ ਦੇਖੋ, ਕਈ ਚੇਅਰਮੈਨੀਆਂ ਹੁੰਦੀਆਂ ਸੀ ਜਿੱਥੇ ਲੋਕ ਵਾਕਈ ਕੋਆਪਰੇਟਿਵ ਸੀਗੇ ਸਰ, ਉਹ ਅਦਾਰੇ ਪੰਜਾਬ ਦੇ ਕਿਸਾਨੀ ਦੀ ਰੀੜ੍ਹ ਦੀ ਹੱਡੀ ਸੀ।
ਬਿਲਕੁਲ। ਹੂੰ
ਅਸੀਂ ਤਾਂ ਗੱਲਾਂ ਕਰਦੇ ਸੀ ਇਲੈਕਸ਼ਨ ਤੋਂ ਪਹਿਲਾਂ ਕਿ ਕੋਆਪਰੇਟਿਵ ਅਦਾਰੇ ਖਤਮ ਕੀਤੇ ਜੀ, ਖਤਮ ਕੀਤੇ, ਇਹਨਾਂ ਨੂੰ ਵਧਾਵਾਂਗੇ। ਉਹ ਬਣਾ ਕੀ ਲਏ? ਬੱਚਿਆਂ ਦਾ ਘਿਓ ਖਾਣ ਵਾਲੇ ਮਹਿਕਮੇ, ਉਹ ਤਾਂ ਆਹੀ ਕੀਤਾ ਨਾ।
ਹੂੰ।
ਸੋ ਜਦੋਂ ਤੁਸੀਂ ਉਹ ਅਦਾਰਿਆਂ ਨੂੰ ਵੀਕਨ ਕਰਦੇ ਹੋ ਐਂਡ ਉਹਨਾਂ ਤੇ ਬੈਠਣ ਵਾਲੇ ਲੋਕਾਂ ਨੂੰ ਇਸ ਗੱਲ ਤੇ ਬਿਠਾਉਂਦੇ ਹੋ ਕਿ ਇਹਨੂੰ ਰਿਓੜੀ ਦੇਣੀ ਹੈ ਜਾਂ ਇਹ ਸਾਨੂੰ ਇੰਨਾ ਦੇ ਗਿਆ, ਸੋ ਉਹ ਤਾਂ ਉਹੀ ਕਰੂਗਾ ਨਾ ਜੀ। ਆਹ ਸਿਚੁਏਸ਼ਨ, ਇਹ ਸਿਚੁਏਸ਼ਨ।
ਇਹ ਸਿਚੁਏਸ਼ਨ ਹੈ। ਅੱਛਾ, ਇੱਕ ਜਿਵੇਂ ਆਪਾਂ ਪੁਰਾਣੀਆਂ ਸਰਕਾਰਾਂ ਦੇ ਵਿੱਚ ਦੇਖਿਆ, ਜਿਵੇਂ ਹੁਣ ਤੁਸੀਂ ਕਿਹਾ ਪੇਡਾ ਦੀ ਚੇਅਰਮੈਨੀ ਚੇਂਜ ਕਰਤੀ, ਬਸ ਉਦੋਂ ਨਾ ਮਤਲਬ ਜਿਹੜਾ ਕੈਬਨਿਟ ਮੰਤਰੀ ਹੁੰਦਾ ਸੀ ਜਾਂ ਕੋਈ ਚੇਅਰਮੈਨ ਇਸ ਲੈਵਲ ਤੇ ਪਹੁੰਚਦਾ ਸੀ, ਇੱਕ ਇਹ ਹੁੰਦਾ ਸੀ ਕਿ ਇਹ ਬੰਦੇ ਨੂੰ ਬਦਲਣਾ ਬਹੁਤ ਵੱਡੀ ਗੱਲ ਹੋਊਗੀ ਜੇ ਬਦਲਿਆ।
ਜੀ ਜੀ
ਇਸ ਪਾਰਟੀ ਦੇ ਵਿੱਚ ਇਹ ਗੱਲ ਹੈ?
ਸਰ, ਲੱਤਾਂ ਕੰਬਦੀਆਂ ਨੇ।
ਸਿਕਿਉਰ ਹੈ ਕੋਈ ਵੀ ਇੱਥੇ?
ਉਹ ਨਹੀਂ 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 ਨਹੀਂ, ਲੱਤਾਂ ਕੰਬਦੀਆਂ ਨੇ।
ਹੂੰ
ਇੱਕ ਬੜੇ ਸੀਨੀਅਰ ਮੰਤਰੀ, ਮੈਂ ਪਹਿਲਾਂ ਵੀ ਉਦਾਹਰਨ ਦਿੱਤਾ, ਰਿਪੀਟ ਕਰ ਰਿਹਾ, ਇੱਕ ਮੀਡੀਆ ਹਾਊਸ ਦੇ ਆਫਿਸ 'ਚ ਆਉਂਦੇ ਨੇ, ਉਹਨਾਂ ਨਾਲ ਇੱਕ ਗਨਮੈਨ।
ਹੂੰ।
ਉਹ ਮੀਡੀਆ ਹਾਊਸ ਵਾਲੇ ਪੁੱਛਦੇ ਆ ਕਿ ਜਿਹੜੇ ਸੀਨੀਅਰ ਪੱਤਰਕਾਰ ਸੀ ਕਿ ਕੀ ਗੱਲ ਭਾਈ ਸਾਹਿਬ ਤੁਸੀਂ ਇੱਕ ਗਨਮੈਨ ਲੈ? ਉਹ ਕਹਿੰਦੇ ਗਨਮੈਨ ਹੀ ਤਾਂ ਮੇਰਾ ਕਜ਼ਨ ਹੈ।
ਓਕੇ।
ਕਹਿੰਦੇ ਪਤਾ ਹੀ ਨਹੀਂ ਕੌਣ ਕਿਹਨੂੰ ਕਿੱਥੇ ਬੋਲ ਰਿਹਾ। ਕੋਈ ਮੰਤਰੀ ਤੁਸੀਂ ਅੱਜ ਤੱਕ ਇੰਡੀਪੈਂਡੈਂਟਲੀ ਕੋਈ ਬਿਆਨ ਦਿੰਦਾ ਦੇਖਿਆ? ਜਾਂ ਕੀ ਹੁੰਦਾ, ਜਾਂ ਉਹ ਜਾਂਦੇ ਆ ਕਿ ਜੀ ਇੱਥੇ ਸੀਐਮ ਸਾਹਿਬ ਨੇ ਆਹ ਗਲਤ ਬੋਲਤਾ, ਹੁਣ ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕ ਲਈਏ, ਜਾਂ ਮਲਿਕਾ ਸ਼ਰਾਵਤ ਫਲਾਣਾ ਬੋਲ ਗਈ, ਉਹਦੇ ਖਿਲਾਫ ਬੋਲਦੀ, ਉਹ ਫਲਾਣਾ ਗਲਤ ਬੋਲ ਰਹੀ, ਜਾਂ ਕੀ ਹੋਊਗਾ ਜੀ ਪੰਜਾਬ 'ਚ SYL ਦਾ ਨਹੀਂ ਹੋਣ ਦੇਵਾਂਗੇ। ਉਹਨਾਂ ਨੂੰ ਜੋ ਪਰਚੀ ਦਿੱਤੀ ਜਾਂਦੀ ਹੈ ਉਹ ਮੰਤਰੀ ਉਹ ਬੋਲ ਦਿੰਦੇ ਆ, ਐਂਡ ਉਹ ਇੰਨੇ ਕਿ ਇਨਸਿਕਿਉਰ ਨੇ। ਇਹ ਮੈਂ ਆਪਣੇ ਇੰਟਰਵਿਊ ਤੋਂ ਪਹਿਲਾਂ ਮੈਂ ਤੁਹਾਨੂੰ ਕਿਸੇ ਇੱਕ ਸੱਜਣ, ਬੜੇ ਸੱਜਣ ਮੰਤਰੀ ਸੀ, ਉਹਨਾਂ ਬਾਰੇ ਗੱਲ ਦੱਸ ਰਿਹਾ ਸੀ, ਐਂਡ ਉਹਨਾਂ ਨੂੰ ਮੈਂ ਵਾਰਨ ਕਰ ਰਿਹਾ ਸੀ ਕਿਉਂਕਿ ਮੈਨੂੰ ਸਾਈਨ ਨਜ਼ਰ ਆ ਰਹੇ ਸੀ ਕਿ ਸਰ ਆਹ ਮਹਿਕਮਾ ਛੱਡ ਦਿਓ, ਇੱਥੇ ਨਾ ਸਭ ਦੀ ਅੱਖ ਹੈ, ਭੁੱਖਾਂ ਪਾਉਣ ਨੂੰ ਫਿਰਦੇ ਨੇ।
ਹੂੰ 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 ਹੂੰ
ਉਹ ਕਹਿੰਦੇ ਯਾਰ ਮੈਂ ਕਿਸ ਤਰ੍ਹਾਂ ਗੱਲ ਕਰਾਂ, ਕਹਿੰਦੇ ਮੈਂ ਠੀਕ ਕਰਨਾ ਚਾਹੁੰਦਾ। ਉਸੇ ਮਹਿਕਮੇ ਕਰਕੇ ਉਸ ਬੰਦੇ ਨੂੰ ਹਟਾਇਆ ਗਿਆ, ਐਂਡ ਬਹਾਨਾ ਕੀ ਬੜਾ ਬੜਾ ਫਜ਼ੂਲ ਜਿਹਾ ਬਹਾਨਾ ਬਣਾਇਆ ਗਿਆ, ਕਿਉਂਕਿ ਕੈਬਨਿਟ ਰੀਸ਼ਫਲ ਜਾਂ ਕੈਬਨਿਟ ਲਾਉਣਾ ਸੀਐਮ ਦੀ ਕਾਲ ਹੁੰਦੀ ਹੈ।
ਹੂੰ
ਜਦੋਂ ਸੀਐਮ ਦੀ ਕਾਲ ਨਹੀਂ ਰਹੀ, ਕਿਉਂਕਿ ਸੀਐਮ ਨੂੰ ਸਿਰਫ ਇੱਕ ਇਖਤਿਆਰ ਹੈ ਕਿ ਸਭ ਕੁਝ ਬਦਲ ਸਕਦਾ, you will remain CM.
ਹੂੰ ਹੂੰ
ਸੋ ਅਗਲਾ ਕਹੇ ਯਾਰ ਮੈਂ ਤਾਂ ਮੁੱਖ ਮੰਤਰੀ ਹਾਂ, ਥੱਲੇ ਜਿਹੜਾ ਮਰਜ਼ੀ ਆਵੇ ਜਾਵੇ, ਮੈਨੂੰ ਕੀ ਫਰਕ ਪੈਂਦਾ?
ਮੈਨੂੰ ਕੀ ਫਰਕ ਪੈਂਦਾ।
ਆਹ ਗੱਲ।
ਕੈਬਨਿਟ ਮੀਟਿੰਗ ਸੁਤੰਤਰ ਹੁੰਦੀ ਹੈ ਜਾਂ ਇੱਕ ਫੋਟੋ ਖਿਚਵਾਉਣ ਲਈ ਹੁੰਦੀ ਹੈ ਤੁਹਾਡੇ ਹਿਸਾਬ ਨਾਲ ਜੋ ਤੁਸੀਂ ਦੇਖਿਆ?
ਸਰ, ਮੈਨੂੰ ਇੱਕ ਗੱਲ ਦੱਸੋ, ਮੈਂ ਇੱਕ ਗੱਲ ਕਹਿ ਰਿਹਾ, ਜਦੋਂ ਕੈਬਨਿਟ ਤੁਸੀਂ ਬੈਠੇ ਹੋ, ਕੋਈ ਵੀ ਮੰਤਰੀ ਕੋਈ ਬਰੀਫ ਨਹੀਂ ਲੈ ਸਕਦਾ।
ਜੀ ਜੀ
ਹਾਂ, ਜੇ ਕਿਸੇ ਮੰਤਰੀ ਨੂੰ ਕਿਹਾ ਗਿਆ ਕਿ ਭਾਈ ਹੁਣ ਤੈਨੂੰ ਅਸੀਂ ਇੱਥੇ ਲਾਇਆ, ਹੁਣ ਤੂੰ ਆਹ ਸੌਦੇਬਾਜ਼ੀਆਂ ਕਰਨੀਆਂ ਨੇ, ਆਹ ਤੂੰ ਵੇਚਣਾ, ਇਹਦੇ ਚੋਂ ਇੰਨੇ ਉੱਕੇ ਪੁੱਕੇ ਸਾਨੂੰ ਚਾਹੀਦੇ ਆ, ਆਹ ਉਹ ਤਾਂ ਮੰਤਰੀ ਦੀ ਹੋਊਗੀ ਥੋੜ੍ਹੀ ਜਿਹੀ ਚੜ੍ਹਾਈ, ਠੀਕ ਹੈ ਨਾ, ਕਿ ਮੈਂ ਤਾਂ ਭਾਈ ਦੇ ਰਿਹਾ, ਹੈ ਨਾ।
ਹੂੰ ਜੀ ਹੂੰ ਹੂੰ
ਬਾਕੀ ਕੋਈ ਵੀ ਮੰਤਰੀ, ਤੁਸੀਂ ਐਂ ਕਰੋ, ਮੈਂ ਇੱਕ ਕੰਮ ਕਰਦਾ, ਤੁਸੀਂ ਕਿਸੇ ਵੀ ਐਂਡ ਰੱਬ ਕਰੇ, ਰੱਬ ਕਰੇ ਮੇਰੀ ਆਹ ਗੱਲ ਸੁਣ ਕੇ ਕਿਸੇ ਦਾ ਜ਼ਮੀਰ ਜਾਗ ਜਾਵੇ, ਕਿਸੇ MLA ਤੋਂ ਉੱਤੇ ਮੰਤਰੀ, ਮੰਤਰੀ ਨੂੰ ਕਹੋ ਜੀ ਕਿ 10 ਤੋਂ 15 ਕਿਲੋਮੀਟਰ ਦੀ ਆਹ ਸੜਕ ਬਣਵਾਉਣੀ ਹੈ।
ਹੂੰ ਕੁਛ ਵੀ ਨਹੀਂ, ਮੰਤਰੀ ਲਈ ਕੁਛ ਵੀ ਨਹੀਂ।
ਕਿੱਡੀ ਗੱਲ ਹੈ ਬਾਈ ਜੀ, ਕਿੱਡੀ ਗੱਲ ਹੈ? ਕੋਈ ਨਾ, ਵੈਸੇ ਤਾਂ MLA ਵੱਡੀ ਗੱਲ ਨਹੀਂ, ਪਰ ਜੇ ਤੁਸੀਂ ਕਹੋ ਕਿ 15 ਕਿਲੋਮੀਟਰ ਦੀ ਸੜਕ ਬਣਾਉਣੀ ਹੈ, ਬਾਈ ਜੀ ਆਹ ਸੜਕ ਬਣਵਾ ਦਿਓ।
ਹੂੰ।
ਕੋਈ ਮੰਤਰੀ ਇੱਕ ਸੜਕ ਬਣਵਾ ਦੇਵੇ, ਜੋ ਕਹੋਗੇ ਦਿੱਤਾ, ਜੋ ਕਹੋਗੇ ਦਿੱਤਾ। ਕਾਰਨ ਕੀ ਹੈ? ਉਹ ਵੀ ਸੈਂਟਰਲਾਈਜ਼ਡ ਹੈ।